ਬਹੁਤ ਧੰਨਵਾਦ ਭਾਜੀ ਜੀ, ਆਉਂਦਿਆਂ ਨੂੰ। ਸਤਿ ਸ਼੍ਰੀ ਅਕਾਲ ਜੀ।
ਹਾਂਜੀ ਭਾਈ, ਨਿਕਲੀ ਜਾਓ ਸਾਈਡ ਨੂੰ।
ਆ ਜਾਓ, ਆ ਜਾਓ। ਇਹ ਭਾਜੀ ਉਹਨਾਂ ਦੇ ਇੱਕ ਹੋਰ
ਨਹੀਂ ਨਹੀਂ ਭਾਜੀ, ਜਾਈ ਜਾਓ ਇੱਧਰ ਨੂੰ, ਕੋਈ ਗੱਲ ਨਹੀਂ, ਬੈਕ ਜਾਈ ਜਾਓ, ਆਪਾਂ ਆਪਣੇ ਬੈਕ ਘਰਾਂ ਨੂੰ। ਚਲੋ ਜੀ।
ਇੱਕ ਕੱਟਾ ਹੋਰ ਦੇ ਕਹਿੰਦੇ ਸੀ।
ਨਿਕਲ ਜਾਓ।
ਬਹੁਤ ਧੰਨਵਾਦ ਜੀ, ਜੀ ਆਉਂਦਿਆਂ ਨੂੰ। ਬਹੁਤ ਧੰਨਵਾਦ ਜੀ, ਜੀ ਆਉਂਦਿਆਂ ਨੂੰ।
ਦੀਆਂ ਪਰ ਅਜੇ ਤੱਕ ਕੋਈ ਵੀ ਉਹਨਾਂ ਨੇ ਠੋਸ ਜਿਹੜੇ ਆ ਕਦਮ ਨਹੀਂ ਚੱਕੇ ਤੇ ਨਾ ਹੀ ਲੋਕਾਂ ਤੱਕ ਕੋਈ ਰਾਹਤ ਸਮੱਗਰੀ ਅ, ਪਹੁੰਚੀ ਹੈ। ਤੇ ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਜੀ, ਜੀ। ਅ, ਰਵੀ ਟਵਾਲ ਜੀ, ਐਕਚੁਅਲ ਦੇ ਵਿੱਚ ਕੰਮ ਤਾਂ ਸਰਕਾਰਾਂ ਦੀ ਹੁੰਦੇ ਆ, ਕਿਉਂਕਿ ਇਹ ਕਰੋਨਾ ਜਿਹੜਾ ਵਾਇਰਸ ਦਾ ਪ੍ਰਕੋਪ ਹੈਗਾ ਹਨਾ, ਇਹ ਸਾਰੇ ਆਪਣੇ ਸੂਬੇ ਦੇ ਵਿੱਚ ਹੀ ਹੈ, ਬਲਕਿ ਦੇਸ਼ ਦੇ ਵਿੱਚ ਹੀ ਹੈ। ਤੋ ਇਹ ਲਾਰਜ ਸਕੇਲ ਤੇ ਸਰ- ਸਰਕਾਰਾਂ ਸਪਲਾਈ ਕਰਨ ਤਾਂ ਹੀ ਗੁਜ਼ਾਰਾ ਹੋਵੇਗਾ। ਤੇ ਸਰਕਾਰਾਂ ਲੇਕਿਨ ਹੁਣ ਡਿਲੇ ਕਰ ਰਹੀਆਂ, ਅਨਾਉਂਸ ਤਾਂ ਕੀਤਾ ਹੋਇਆ ਹੈ, ਕਹਿੰਦੇ ਅਸੀਂ ਸਾਰਥਕ ਹੱਲ ਕੱਢਾਂਗੇ। ਅੱਜ ਹੀ ਮੇਰੀ ਮਾਨਯੋਗ ਆਪਣਾ ਆਈਐਸ ਵਰਿੰਦਰ ਕੁਮਾਰ ਸ਼ਰਮਾ ਜੀ ਡੀਸੀ ਸਾਹਿਬ ਨਾਲ ਗੱਲ ਹੋਈ ਹੈ, ਉਹ ਕਹਿੰਦੇ ਜੀ ਇੱਕ ਅੱਧੇ ਦਿਨ ਤੱਕ ਆਪਾਂ ਕਰਾਂਗੇ। ਉਸ ਤੋਂ ਬਾਅਦ ਮਾਨਯੋਗ ਇੰਦਰਦੇਵ ਮਨਿਆਸ ਅਹ, ਤਹਿਸੀਲਦਾਰ ਸਾਹਿਬ ਨਾਲ ਵੀ ਗੱਲ ਹੋਈ ਹੈ, ਐਸਡੀਐਮ ਸਾਹਿਬ ਨੂੰ ਕਾਲ ਕੀਤੀ, ਫੋਨ ਨਹੀਂ ਪਿਕ ਕੀਤਾ, ਤੇ ਏਐਸਪੀ ਵਸਤਰਾ ਗੁਪਤਾ ਜੀ ਗੁਪਤਾ ਜੀ ਨਾਲ ਗੱਲ ਵੀ ਹੋਈ ਅੱਜ। ਤੇ ਸਾਰੇ ਕਹਿੰਦੇ ਤਾਂ ਹੈ ਵੀ ਆਪਾਂ ਕੋਸ਼ਿਸ਼ ਕਰਦੇ ਹਾਂ, ਸ਼ਾਇਦ ਇੱਕ ਅੱਧੇ ਦਿਨ ਤੱਕ ਤੁਹਾਨੂੰ ਅਸੀਂ ਮਤਲਬ ਰਾਸ਼ਨ ਪਹੁੰਚਦਾ ਕਰ ਦਿਆਂਗੇ, ਪਰ ਫਿਲਹਾਲ ਕੋਈ ਰਾਸ਼ਨ ਪਹੁੰਚਦਾ ਕੀਤਾ ਨਹੀਂ ਹੈਗਾ ਸਾਡੇ ਤੱਕ। ਤੇ ਮੇਰੇ ਖਿਆਲ ਮੈਨੂੰ ਰੋਜ਼ ਹੀ ਸੌ ਫੋਨ ਆਉਂਦਾ ਹੋਣਾ ਹੈ, ਜਿੱਥੇ ਲੋਕਾਂ ਨੂੰ ਉਮੀਦ ਹੁੰਦੀ ਹੈ ਉੱਥੇ ਲੋਕ ਫੋਨ ਕਰਦੇ ਆ। ਤੇ ਹੁਣ ਜਿੰਨੇ ਕਿ ਅਸੀਂ ਜੋਗੇ ਹਾਂ ਆਪਣੇ ਲੈਵਲ ਤੇ, ਆਪਣੇ ਦਹਾਂ ਦੀ ਕਿਰਤ ਦੇ ਵਿੱਚੋਂ ਹੀ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਦਸ, ਪੰਦਰਾਂ, ਵੀਹ, ਤੀਹ ਪਰਿਵਾਰਾਂ ਨੂੰ ਰੋਜ਼ ਅਸੀਂ ਰਾਸ਼ਨ ਮੁਹੱਈਆ ਕਰੀਏ, ਕਿਉਂਕਿ ਜਿਹੜੇ ਸਾਡੇ ਹਲਕੇ ਦੇ ਆ ਜਾਂ ਇਲਾਕੇ ਦੇ ਲਾਗੇ ਲਾਗੇ ਦੇ ਬੰਦੇ ਆ, ਜਿਨ੍ਹਾਂ ਨੂੰ ਸਾਡੇ ਤੋਂ ਉਮੀਦਾਂ ਹੈ ਔਰ ਸਾਨੂੰ ਪਤਾ ਕਿ ਵਾਕਈ ਲੋਕਾਂ ਨੂੰ ਬਹੁਤ ਇਹਦੀ ਲੋੜ ਹੈ, ਤੇ ਦਰਦ ਦੇਖਿਆ ਨਹੀਂ ਜਾਂਦਾ। ਈਵਨ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ, ਮੈਂ ਸਰਕਾਰਾਂ ਨੂੰ ਵੀ ਇਹ ਇੱਕ ਰਿਕੁਐਸਟ ਕਰਾਂਗਾ ਕਿ ਕਾਈਂਡਲੀ ਜਿੰਨੀ ਵੀ ਜਲਦੀ ਹੋ ਸਕੇ ਸਾਨੂੰ ਰਾਸ਼ਨ ਮੁਹੱਈਆ ਕਰਾਓ। ਕੱਲ ਮੈਂ ਗਿਆ ਸੀਗਾ ਕਿਸੇ ਮਹੱਲੇ ਦੇ ਵਿੱਚ ਤੇ ਮੇਰਾ ਮਨ ਮੈਂ ਇਮੋਸ਼ਨਲ ਹੋ ਗਿਆ ਦੇਖ ਕੇ ਕਿ ਛੋਟੇ ਛੋਟੇ ਬੱਚੇ ਬ੍ਰੈਡ ਨੂੰ ਪਾਣੀ ਦੇ ਵਿੱਚ ਡਿਪ ਕਰਕੇ ਖਾ ਰਹੇ ਆ। ਲੋਕੀ ਰੋਟੀ ਤੋਂ ਆਵਾਜ਼ਾਰ ਹੈ। ਲੋਕੀ ਇਹ ਵੀ ਕਹਿੰਦੇ ਕਿ ਬਰਾੜ ਸਾਹਿਬ, ਸਾਡੇ ਕੋਲੇ ਕੱਲ ਲਈ ਪੱਤੀ ਵੀ ਹੈ ਨਹੀਂਗੀ, ਖੰਡ ਵੀ ਮੁੱਕੀ ਹੋਈ ਹੈ, ਆਟਾ, ਲੂਣ, ਤੇਲ ਵੀ ਹੈ ਨਹੀਂਗਾ। ਤੇ ਮੈਂ ਰਿਕੁਐਸਟ ਕਰਾਂਗਾ ਸਰਕਾਰਾਂ ਨੂੰ ਕਿ ਤੁਸੀਂ ਜਲਦੀ ਤੋਂ ਜਲਦੀ ਮਤਲਬ ਦਾ ਕੋਈ ਸਾਰਥਕ ਹੱਲ ਕੱਢੋ, ਸਾਨੂੰ ਤੁਸੀਂ ਮੁਹੱਈਆ ਕਰਾਓ ਜਿੰਨੇ ਵੀ ਨੁਮਾਇੰਦੇ ਹੈਗੇ ਤੁਹਾਡੇ, ਤਾਂ ਕਿ ਅਸੀਂ ਲੋਕਾਂ ਨੂੰ ਫੈਸਿਲਿਟੀ ਦੇ ਸਕੀਏ। ਤੇ ਕਿਉਂਕਿ ਦਿਨ ਜਿਹੜੇ ਵੱਧ ਤੋਂ ਬਦਤਰ ਹੋ ਰਹੇ ਆ ਡੇ ਬਾਈ ਡੇ। ਤੇ ਮੈਂ ਬਾਕੀ ਜਿਸ ਤਰ੍ਹਾਂ ਅੱਗੇ ਵੀ ਮੈਂ ਬੇਨਤੀ ਕਰਦਾ ਹੁੰਦਾ, ਜਿੰਨੀਆਂ ਵੀ ਮੈਂ ਸਾਡੀਆਂ ਐਨਜੀਓਜ਼ ਨੇ, ਜਾਂ ਸਾਡੀਆਂ ਸਮਾਜਿਕ ਜਥੇਬੰਦੀਆਂ ਨੇ, ਜਾਂ ਫਿਰ ਕਹਿ ਲਓ ਸਾਡੇ ਮਤਲਬ ਧਾਰਮਿਕ ਆਗੂ ਨੇ, ਸ਼੍ਰੋਮਣੀ ਕਮੇਟੀ ਹੈ, ਇਹਨਾਂ ਨੂੰ ਵੀ ਚਾਹੀਦਾ ਹੈ ਕਿ ਮੂਹਰੇ ਆਉਣ। ਅੱਜ ਸਾਡੇ ਭੈਣ ਭਰਾ ਭੁੱਖੇ ਮਰ ਰਹੇ ਆ, ਪਿਆਸੇ ਮਰ ਰਹੇ ਆ, ਅੱਜ ਉਹਨਾਂ ਦੀ ਬਾਂਹ ਫੜਨ ਦੀ ਲੋੜ ਹੈ। ਬਾਕੀ ਕਈ ਵਾਰੀ ਹੁੰਦਾ ਜਦੋਂ ਇਲੈਕਸ਼ਨ ਆਉਂਦੇ ਆ, ਉਦੋਂ ਅਸੀਂ ਮਤਲਬ ਕਿੰਨੇ ਵੱਡੇ ਲੈਵਲ ਤੇ ਵੇਸਟੇਜ ਕਰਦੇ ਆ ਪੈਸੇ, ਅਸੀਂ ਮਤਲਬ ਵੇਸਟ ਕਰਦੇ ਆ, ਆਪਾਂ ਸ਼ਰਾਬਾਂ ਪਿਲਾਉਣੇ, ਪੈਸੇ ਵੰਡਦੇ ਆ, ਪਰ ਜਿੰਨੇ ਵੀ ਐਮਸੀ ਹੈ, ਐਮਐਲਏਜ਼ ਹੈ, ਵਿਧਾਇਕ ਹੈ, ਉਹ ਅੱਜ ਲੋੜ ਹੈ। ਅੱਜ ਜੇ ਬਿਨਾਂ ਸਵਾਰਥ ਤੋਂ, ਬਿਨਾਂ ਕਿਸੇ ਨਿੱਜੀ ਮੁਫਾਦ ਤੋਂ ਲੋਕਾਂ ਦੀ ਬਾਂਹ ਫੜ।